ਬੋਰੀ ਚੋਂ ਆਲੂ ਲਿਆ। ਨਹੀਂ ਲਿਆ।
ਨਹੀਂ ਫਿਰ ਨਹੀਂ ਮੋੜੋ। ਮੈਂ ਨਹੀਂ ਮੋੜੋ।
ਇੱਧਰ ਗਾੜੀ ਹੋ ਮੇਰੇ।
ਮੈਂ ਨਹੀਂ ਮੋੜਨਾ।
ਮੈਂ ਤੇ
ਮੈਸੇਜ ਆ ਗਿਆ, ਦੋਵੇਂ ਟਵਿੰਸ ਆਏ। ਇੰਸਟਾਗ੍ਰਾਮ ਤੇ ਮੈਸੇਜ ਆਉਂਦੇ, ਟਵਿੰਸ ਆਏ ਦੋਵੇਂ ਬੇਟੀਆਂ। ਦੱਸੋ ਤੁਸੀਂ ਟਵਿੰਸ ਜੇ? ਦੱਸੋ। ਹੈਗੇ ਟਵਿੰਸ ਆ, ਪਰ ਮਾਵਾਂ ਦੋ ਆ। ਹੈਗੇ ਟਵਿੰਸ ਹੀ ਆ ਕਿ- ਕਿ ਥੋੜਾ ਹੀ ਫਰਕ ਛੱਡਾ, ਦਿਨਾਂ ਦਾ ਹੀ ਫਰਕ ਛੱਡਾ। ਸਾਡੀਆਂ ਮੰਮਾ ਵੱਖੋ ਵੱਖਰੀਆਂ, ਪਰ ਪਾਪਾ ਵੀ ਵੱਖੋ ਵੱਖਰੇ ਆ। ਆਹੋ।
ਮੈਂ ਉਹ ਕਿਸੇ ਲੈਣੇ ਪੈਸੇ
ਓਈ ਅੱਗ ਸੇਕਣ ਲੱਗੇ ਸਾਰੇ ਜਾਣੇ।
ਅਰੇ ਮੈਂ ਨਾ ਇੱਧਰ ਫੜੀ।
ਤੁਸੀਂ ਲੈ ਕੇ ਆਓ, ਜਾਓ।
ਮਾਮੂ ਲੱਕੜਾਂ ਦੇਣ ਲਾ ਕੇ ਉਹਨਾਂ ਨੂੰ ਦੇਣ ਦੇ, ਜਿੱਦਾਂ ਅੱਗ ਸੇਕਣੀ ਹੁੰਦੀ, ਉਹਨਾਂ ਕਾਲੇ ਹੋ ਜਾਣਾ ਸਾਰੇ ਉਹਨਾਂ ਨੇ। ਆ ਤੇਰੀ ਸ਼ੀ ਓਏ ਪੜੋ ਲਿਆ।
ਮੜੋ ਲਿਆ।
ਓਈ ਕੀ ਸੀ ਕੀ ਸੀ? ਇਹ ਸਾਡੀ ਸਮਾਈਲ ਗਰਲ ਹੈ, ਸਮਾਈਲੋ ਗਰਲ ਹੈ ਇਹ ਸਾਡੀ ਸਮਾਈਲੋ ਗਰਲ ਹੈ। ਭੈਣ ਜੀ, ਨਿਮਰਤ ਭੈਣ ਜੀ, ਅੱਖਾਂ 'ਚ ਧੂੰਆਂ ਪੈ ਬੈਠੀ ਵੇ ਨੀ ਕੁਛ। ਐਂਜਲ, ਟੋਪੀ ਤਾਂ ਕਰ ਆਪਣੀ, ਕੈਪ ਤਾਂ ਕਰ।
ਹਾਂ, ਇੰਨੀ
ਅੱਜ ਫੜੀ ਇਹਨੂੰ, ਮੇਰੀ ਬਾਂਹ ਟੁੱਟ ਗਈ, ਮੇਰੀ ਬਾਂਹ ਗਈ ਥੱਲੇ ਡਿੱਗ। ਚਾ ਚਾ ਜੱਜੂ, ਸਾਡਾ ਛੱਜੂ ਅਗਲਾ ਦਾ ਬਮਾਲ ਛਾਈ ਲੱਤ ਲੋਂਦਾ ਰਿਹਾ ਸਾਡਾ ਛੋਣਾ ਪੁੱਤ। ਸਾਰਿਆਂ ਨੂੰ ਛੋਣ ਨਹੀਂ ਦਿੱਤਾ ਲਾਤੀ ਇਹਨੇ। ਆਸ਼ੋ ਨੋਜੀ ਨੇ ਕਰਤਾ ਕੰਮ ਖਿਲਾਫ। ਠੰਡ ਚ ਕੇ ਅਸੀਂ ਬਹਿੰਦੇ ਨਹੀਂ ਆ, ਸ਼ਾਹੀਆਂ ਨੇ ਸਾਨੂੰ ਬਾਲ ਖੜੋ। ਆਹੋ ਆਹੋ, ਕਿ ਅਸੀਂ ਬਹਿਣਾ ਨਹੀਂ ਠੰਡ ਦੇ ਵਿੱਚ, ਫੇਰ ਅਸੀਂ ਰਾਤ ਨੂੰ ਸਾਰਿਆਂ ਨੂੰ ਛੋਣ ਨਹੀਂ ਦਿੰਦੇ। ਅਸੀਂ ਠੀਕ ਨਹੀਂ ਸੀ। ਜੈ ਆਈ ਤੇਰੇ ਵੱਲ ਵੇਂਦੀ ਹੂੰ। ਇਹਨੇ ਸਵੇਰੀ ਰਹਿਣਾ, ਵੇਂਦੀ ਰਹਿਣਾ, ਨਿੱਕੇ ਨਿੱਕੇ ਸਮਾਈਲਾਂ ਦਿੰਦੀ ਰਹਿੰਦੀ ਹੂੰ।
ਇਹ ਦਿਖਦਾ ਨਹੀਂ ਸੀ ਚਾ।
ਇਹ ਚਾ ਸਾਡਾ ਬਾਗੜ ਬਿੱਲਾ। ਖਲੋ ਜਾ, ਖਲੋ ਜਾ, ਤੈਨੂੰ ਮੈਂ ਕਰਾਉਣੀ ਚੋਲੀ, ਦੱਸਦੀ ਮੈਂ ਚਾਚੂ ਤੇਰੇ ਨੂੰ।
ਇਸ ਤਰ੍ਹਾਂ ਰੋਜ਼ ਖੋਲਦੀ ਆ ਤੇ ਪੈਸੇ ਵਿੱਚ ਭਾਨ ਕੱਢ।
ਓਏ ਓਏ, ਮੱਤਾ ਪੈਸੇ ਕੱਢਣ ਦੇ ਪਿਆ ਸੀ। ਓਏ ਮੱਤਿਆ, ਆ ਤੇਰੀ ਸ਼ੀ ਆ ਗਿਆ ਈ ਪੈਸੇ ਥੱਲੇ।
ਇਹ ਉਹ ਕੱਢ ਸੁੱਟਦੇ ਗੱਲੇ ਬਾਹਰ।
ਜਿਆਦੇ ਵਾਲੇ ਸਾਨੂੰ ਦੇ ਦੋ,
ਗੱਲਾਂ ਖੋਲ ਲੈਂਦੀ ਤੇ ਚਬੱਥ ਮਾਰਦੀ ਹੁੰਦੀ ਭਾਣ ਦੇ।
ਜਿਆਦੇ ਆ। ਹਾਂ ਤੇਰੀ ਸ਼ੀ।
ਹੂੰ ਹੂੰ।
ਹੂੰ, ਦੱਸਦੀ ਪਾਪਾ ਵੇਂਦੇ ਨੇ ਕੈਮਰੇ ਦੇ ਵਿੱਚ।
ਹਾਂ। ਨਾ ਨਾ, ਸਾਡੇ ਨੀ ਬਈ, ਤੜਕੇ ਜਾਂਦਾ ਗਿੱਟੀ ਪਈ ਚਾਰ ਕੁ ਵਜੇ ਜਦੋਂ ਬਾਥਰੂਮ ਤੋਂ।
ਹੂੰ, ਬਸ ਕਰ ਹੁਣ, ਵਾਧੂ ਪੈਸੇ ਚੀਜ਼ੀਆਂ ਜੋਗੇ ਹੋ ਗਿਆ। ਬਸ ਕਰ, ਬਸ ਕਰ ਮੱਤਿਆ
ਹਾਂ, ਹੋਰ।
ਹੈ, ਬਸ ਕਰੋ, ਬਸ ਕਰੋ। ਵੇ ਸਮਝ ਪੈਸੇ ਕੱਢਣ ਦੀ, ਵੇ ਵੇ ਪੈਸੇ ਕੱਢਣ ਦੇ ਆ ਮਟਨ ਥਾ ਥੋੜੇ ਤੇ ਪੈਸੇ ਖੜਾ।
ਫਰੀਦ।
ਵੈਸੇ ਕਰਦਾ ਤੂੰ ਮੁੜ ਗਈ। ਮੈਂ ਫਿਰ ਮੈਨੂੰ ਚੇਤਾ, ਮੈਂ ਕਿਹਾ ਉੱਥੇ ਤੇ ਹੈਗੀ ਨਹੀਂ ਸਮਝ ਉਹ ਜੈਜ। ਜਦੋਂ ਵੇਖਿਆ ਤੇ ਜੈਜ ਮੇਕਅਪ ਨੂੰ, ਮੰਮਾ ਦੇ ਮੇਕਅਪ ਨੂੰ ਲੱਗਾ ਤੇ ਮੰਮਾ ਨੇ ਕਹਿਣਾ ਮੇਰਾ ਮੇਕਅਪ ਖਿਲਾਰਤਾ ਵਾ। ਅਸੀਂ ਕਹਿਣਾ ਤੁਹਾਡੀ ਬੇਟੀ ਨੇ ਖਿਲਾਰਿਆ ਵਾ, ਤੁਸੀਂ ਚੁੱਕ ਕੇ ਨਹੀਂ ਗਏ।
ਕਿਆ ਕਿਹੜੀ ਕਰੀਮ ਲਾਉਣੀ ਸੀ?
ਆ ਮੰਮਾ ਮਨਾਨੇ ਗਈ। ਉਹ ਮੈਂ ਕਿਹਾ ਇੱਧਰ ਕੁਝ ਆਵਾਜ਼ ਕਾਹਦੀ ਆਈ?
ਮੰਮਾ ਨੇ ਖਲਾਰਾ ਉੱਥੇ ਹੀ ਪਾ ਕੇ ਗਈ ਆ।
ਮੈਂ ਫਿਰ ਵੇਖ ਕੇ ਮੁੜ ਗਈ ਅਕਰੀ ਤੇ ਇਹ ਮਾਸਾ ਨੇ ਮੈਨੂੰ ਵੇਖ ਕੇ ਬੋਲੀ ਕਿਤੇ ਤੇ ਇਹ ਆਉਂਦਿਆਂ ਨੂੰ ਮੈਂ ਮੇਕਅਪ ਨਾਲ ਲੱਗੀ ਆ,
ਇਹ ਆਂਦੀ ਵੀ ਭੂਈ ਚਲੀ ਜਾਵੇ ਤੇ ਮੈਂ ਮੇਕਅਪ ਕਰ ਹੀ ਲਵਾਂ ਹੈਂ।
ਭਾਵੇਂ ਥੱਲੇ ਡਿੱਗ ਪੈਂਦੀ ਪੇਟ ਜੀ।
ਬੈਠੀ ਵੀ ਕੰਡੇ ਤੇ ਹੀ।
ਹੁਣ ਸੁੱਤੀ ਐ ਸੰਤੁਸ਼ਟ ਨਾਲ ਸੌਂ ਕੇ ਉੱਠੀ ਤੇ ਹੁਣ ਚੰਗੀ ਭਲੀ, ਨਹੀਂ ਤੇ ਉੱਠ ਕੇ ਰੋਂਦੀ ਸੀ। ਹਾਏ ਚੋਨਾ ਜਾ, ਅਸੀਂ ਤਾਂ ਮਹਾ ਛੁਆ ਕੇ ਤੇ ਅਸੀਂ ਕਿਹਾ ਅਸੀਂ ਆਪਣੇ ਮਾਮ ਕਰ ਲਈਏ, ਤੁਸੀਂ ਫੇਰ ਤੇ ਪਏ।
ਅਜੇ ਇੱਕ ਸਵਾਈ ਤੇ ਦੂਜੀ ਉੱਠ ਪਈ।
ਆਹੋ ਸੱਚੀ ਮੁੱਚੀ ਤੁਸੀਂ ਨਾ ਛੋਣ ਦਿਆ ਕਰ, ਉਹ ਤੁਸੀਂ ਘੱਟ ਛੋਇਆ ਕਰੋ ਨਾ ਤੇ ਕੰਮ ਨਾ ਸਾਨੂੰ ਕਰਨ ਦਿਆ ਕਰੋ, ਜ਼ਿਆਦਾ ਛੋਇਆ ਕਰੋ ਜ਼ਿਆਦਾ। ਆਹੋ ਹਾਂ ਹਾਂ ਕਰ ਦੇ ਮੈਨੂੰ, ਹਾਂ ਕਰ ਦੇ, ਹਾਂ ਪਾ ਦੋ, ਹਾਂ ਪਾ ਦੋ।
ਉੱਡੋ ਜੀ। ਆਪਣੇ ਬੂਹੇ ਗੜੀ ਨੇ ਚਾਰ ਕੁੱਤੇ ਬੈਠੇ ਆ।
ਇਹ ਨਾਨਕਿਆਂ ਦਾ ਗਾਣਾ ਲਾਉਂਦੇ ਤੇ ਅੱਗੇ ਨਾਨਕਿਆਂ ਦੀ ਵੀਡੀਓ ਬੜੀ ਚੱਲੀ, ਉਹ ਚਲਾਉਂਦੇ ਬੱਚੇ ਚਲਾਉਂਦੇ ਵਾਲੇ ਇੱਕ ਜੈਜ ਦੀ ਚੱਲੀ, ਚਾਰ ਮਿਲੀਅਨ ਤੇ ਹੋ ਗਈ। ਤੁਸੀਂ ਕੀ ਖਾਂਦੇ ਜੇ? ਹੂੰ
ਉਹ ਵੀ ਵੇਖਣਾ ਹੀ ਗਾਣਾ ਅੰਦਰ ਇਹ
ਆਹੋ ਕਿੰਨਾ ਖਾ ਗੰਦਿਆ ਆਇਆ ਮੌਫਲੀ ਆ ਵਿੱਚੋਂ ਫੜਨੀ ਉਹਦੇ ਖਾਓ।
ਲੈ ਮੈਂ ਮੌਗਰੀ ਹਾਂ। ਵੀਡੀਓ ਵਲੌਗ ਵੀ ਬਣਾਉਣਾ।
ਲੋ ਇੱਕ ਉਧਰ ਜਾ ਕੇ ਬਣਾਉਣਾ
ਗੁਰਜੀਤ ਦਾ ਸਗੋਂ ਉਹਨੂੰ ਕਹਿਣਾ ਸੀ ਬਣਾ।
ਉਹਦਾ।
ਹਾਏ ਹਾਏ ਨਿਆਣੀ ਆ ਮੇਰੇ ਵਾਲੀ ਤੇ ਐਂ ਕੱਢਦੀ ਵਿੱਚੋਂ ਜਿਵੇਂ ਹੁਣ ਧੁੱਪ ਬਣੂਗੀ ਤੇ
ਜੈਜ ਜੈਜ ਤੇ ਮੇਰੇ ਤੇ ਕੀ ਮੌਫਲੀ ਖਾਣ ਜਾਣਾ ਜੈਜ।
ਦੇ ਦੋ ਮੰਮਾ ਨੂੰ, ਦੇ ਦੋ ਮੰਮਾ ਨੂੰ। ਹੁਣ ਠੀਕ ਆ।
ਇਹਨਾਂ ਨੂੰ ਦੀਦਾ ਕਿ ਛਿੱਲਾ ਹੀ ਤੇ ਉਧਰ ਵੇਖ, ਉਹਦੇ ਵੱਲ ਵੇਖੀ।
ਆ ਸਵੇਰੇ ਝਾੜ ਕੇ ਸਿਰ ਦਾ ਇਹ ਲਾਏ, ਹੁਣ ਤਾਂ ਝੜ ਗਏ ਜਿਹੜੇ ਝੜ ਗਏ।
ਤਰਲੋ ਮੱਛੀਆਂ ਹੀ ਸਾਡੀਆਂ ਇਹ।
ਮੈਂ ਉੱਤੇ ਹੋ ਜਾ ਫਿਰ।
ਨਹੀਂ, ਕਿਉਂ ਮਾਰੀ ਹੈ?
ਮਾਰੋ। ਗੁੱਡੀ ਚਾਹੀਦੀ ਮਾਮੂ ਕੋਲੋਂ ਹੁਣ।
ਨਹੀਂ ਮਾਰਾਂਗੇ।
ਮਾਮੂ ਮਾਮੂ ਸਜਾ ਦੇਣ ਗੁੱਡੀਆਂ। ਇਹਨਾਂ ਦਾ ਦੁਕਾਨ ਸਾਫ਼ ਕਰਾ, ਮੇਰਾ ਗਲ ਗਿਆ। ਗੁਰਜੀਤ ਦੁਕਾਨ ਸਾਫ਼ ਕਰਾ ਇਹਨਾਂ ਤੋਂ, ਇਹਨਾਂ ਸਫਾਈ ਕਰਾ ਸਾਰੀ ਦੁਕਾਨ ਦੀ।
ਆ ਡੰਡਾ ਬਣ ਲੱਗੇ,
ਇਹਨਾਂ ਨੇ ਫੇਰ ਬਹਿਣਾ ਹੀ, ਇਹਨਾਂ ਨੇ ਉਦਾਂ ਬਹਿਣਾ।
ਡੰਡਾ ਬਣਨ ਲੱਗੇ।
ਹਾਏ ਡੰਡਾ ਡੰਡਾ ਆ ਗਿਆ ਡੰਡਾ।
ਨਵਾਂ ਗੁੱਡੀ।
ਮਾਰੋ ਮਾਰੋ, ਬੈਠਣਾ, ਚਲੋ ਚੱਲ ਵੀ।
ਨਹੀਂ ਮਾਰੂੰਗਾ।
ਮਾਰ, ਚੱਲ ਬੈਠ, ਮਾਰ ਮਾਰ, ਚੱਲ ਬੈਠ, ਮਾਰ ਮਾਰ ਮਾਰ, ਚੱਲ ਮਾਰ ਮਾਰ।
ਜੇ ਗੁੱਡੀ ਰੈਡੀ ਮਾਰੋ ਬੈਠ ਗਾ।
ਚਲੋ ਚਲੋ, ਦੋ, ਤਿੰਨ, ਚਾਰ, ਤਾਂ ਉੱਠ ਕੇ, ਤਾਂ ਉੱਠ ਕੇ, ਚੱਲ ਚੱਲ, ਤਾਂ ਉੱਠ ਕੇ, ਤਾਂ ਉੱਠ, ਪੰਜ, ਛੇ, ਸੱਤ, ਅੱਠ, ਤਾਂ ਮਾਰ ਮਾਰ।
ਤਿੰਨ, ਚਾਰ, ਪੰਜ,
ਤੇਰੀ ਇੱਕ ਰਹਿ ਗਈ, ਚੱਲ
ਚੱਲ ਸਮਰ ਉੱਠ ਪਣਾ।
ਛੇ, ਸੱਤ, ਸੱਤ ਹੋਈਆਂ, ਅੱਠ, ਨੌ, ਦਸ।
ਚੱਲ, ਤੇਰੀਆਂ ਹੋ ਗਈਆਂ ਪੂਰੀਆਂ। ਮਾਰ ਮਾਰ, ਚੱਲ ਆ ਜਾ, ਆ ਜਾ, ਤੂੰ ਵੀ ਇੱਧਰ ਆ ਜਾ, ਆ ਜਾ ਇੱਧਰ ਆ ਜਾ, ਆ ਜਾ, ਆ ਜਾ,
ਹੁਣ ਤਾਂ ਭਾਵੇਂ ਤੂੰ ਬਾਥਰੂਮ ਸਾਫ਼ ਕਰਾ ਲਾ ਵੀ ਕਰਨਗੇ ਗੁਰਜੀਤ, ਭਾਵੇਂ ਬਾਥਰੂਮ ਸਾਫ਼ ਕਰਾ ਲਾ ਇਹਨਾਂ ਗੁੱਡੀਆਂ ਲੈਂਦਾ ਕਰਕੇ।
ਆ ਜਾ, ਆ ਜਾ ਇੱਧਰ ਤੂੰ ਵੀ। ਐਂਜਲ ਨੂੰ ਨਹੀਂ ਮਿਲਣੀ ਹੁਣ ਫਿਰ ਗੁੱਡੀ,
ਮੈਂ ਤਾਂ ਹੈਗੀ ਆ ਮੇਰੀ।
ਮਿਲਣੀ ਨਹੀਂ ਤੇ ਹੈਗੀ ਭਾਵੇਂ ਨਹੀਂ ਹੈਗੀ।
ਮਨਪ੍ਰੀਤ
ਤੁਸੀਂ ਤੁਸੀਂ ਵੀ ਗੁੱਡੀ ਡਾਉਣੀਆਂ, ਤੁਸੀਂ ਵੀ ਗੁੱਡੀਆਂ ਡਾਉਣੀਆਂ।
ਆ ਜਾ, ਆ ਜਾ,
ਕਿੱਕੀ ਕਿੱਕੀ ਇੱਧਰ ਆ ਵੇਂਦੀ, ਇੱਧਰ ਵੇਖੋ।
ਮਾਂ ਕੇ
ਚੱਲ ਮਾਰ ਮਾਰ, ਚੱਲ ਮਾਰ ਮਾਰ, ਕੰਨ ਫੜ ਕੇ, ਕੰਨ ਫੜ ਕੇ, ਕੰਨ ਫੜ ਕੇ,
ਇੱਕ, ਦੋ, ਤਿੰਨ, ਚਾਰ।
ਇੱਕ, ਦੋ,
ਇਹ ਤੋਂ ਵੀ
ਜੈ ਰੋਬੀ ਜੱਜ ਕੀ ਕਰਦਾ ਮਾਮੂ, ਕੀ ਕਰਦਾ ਮਾਮੂ?
ਮੈਂ ਕੰਨ ਫੜ ਕੇ ਚੱਲ ਇੱਧਰ ਆ ਸਿਮਰ, ਤੂੰ ਵੀ ਬਣ, ਚੱਲ ਬਣ,
ਉਹ ਕੰਨ ਨਹੀਂ ਫੜੇ ਜਾਂਦੇ।
ਕੰਨ ਨੀ ਫੜੇ ਜਾਂਦੇ, ਆਂਦਾ ਕੰਨ ਛੋਟੇ ਉਹਦੇ।
ਚੱਲ ਚੱਲ, ਤੂੰ ਇੱਧਰ ਬਣ, ਇੱਧਰ ਆ, ਇੱਧਰ ਆ, ਬਣ ਬਣ, ਬਣੋ ਬਣੋ।
ਇਹ ਫੜੇ ਜਾਂਦੇ।
ਹੂੰ ਆਏ ਵੀ ਕਹਿੰਦੇ ਮੰਮੀ ਬਣਨਾ ਜੀ।
ਕਿੰਨਾ ਟਾਈਮ ਗੁੱਡੀ ਡਾਉਣੀ ਦੱਸੋ?
ਪੰਜ ਘੰਟੇ।
ਪੰਜ ਘੰਟੇ, ਪੰਜ ਘੰਟੇ ਮੁਰਗਾ ਬਣਨਾ ਫਿਰ। ਚਲੋ ਚਲੋ,
ਓਏ ਜੱਜ ਕੀ ਕਰਦੇ ਹੋ? ਜੈ ਜਾ ਉਹਦਾ ਰੌਲਾ ਪਾਈ ਜਾਂਦੀ। ਬੱਬੋ ਬੱਬੋ,
ਜਿਹੜਾ ਪਹਿਲਾਂ ਉੱਠਿਆ ਉਹਨੂੰ ਗੁੱਡੀ ਨਹੀਂ ਮਿਲਣੀ, ਜਿਹੜਾ ਪਹਿਲਾਂ ਉੱਠਿਆ ਉਹਨੂੰ ਗੁੱਡੀ ਨਹੀਂ ਮਿਲਣੀ।
ਤੂੰ ਦੁਕਾਨ ਚ ਲਾਇਆ ਨਾ, ਸਾਰੀ ਦੁਕਾਨ ਘੱਟਾ ਸਾਫ਼ ਕਰਾਇਆ ਇਹਨਾਂ ਤੋਂ, ਇਹਨਾਂ ਨੇ ਫਿਰ ਬਣਾ।
ਆ ਢੂਈ ਉੱਚੀ ਕਰੋ, ਢੂਈ ਉੱਚੀ ਕਰੋ, ਢੂਈ ਉੱਚੀ ਕਰੋ, ਢੂਈ ਉੱਚੀ ਕਰੋ, ਚੱਲ ਤੂੰ ਵੀ ਕਰ ਉੱਚੀ, ਚੱਲ ਤੂੰ ਆ ਚੀਜ਼ੀ ਮਿਲਣੀ ਇਹਨੂੰ।
ਨਾ ਵਾ ਗੀਤੀ, ਗੀਤੀ ਆ ਫੜੀ ਚਾਰ ਚਾਰ ਚਾਰ।
ਹਾਏ ਹਾਏ ਹਾਏ, ਕੁੜੀਆਂ ਕੁੜੀਆਂ ਲੜ ਪਈਆਂ, ਇੱਧਰ ਆ ਲੜ ਪਈਆਂ। ਇਹਨਾਂ ਇਹਨਾਂ ਨੂੰ ਕੀ ਸਜ਼ਾ ਦੇਣੀ ਹੁਣ? ਇਹਨਾਂ ਨੂੰ
ਤੁਹਾਨੂੰ ਬਣਾ ਮੈਂ ਨਾਲ ਹੀ ਲੱਗਦੇ ਆ ਮੁਰਗੇ।
ਉਹ ਕੁੰਡ ਵਾਲੀਏ ਨੀ, ਕੁੰਡ ਵਾਲੀਏ ਬੋਤੀਏ।
ਮਾਮੂ ਨਵੀਂ ਉੱਠਿਆ ਹੀ।
ਹੁਣ ਨਹੀਂ ਮਿਲਣੀ ਤੈਨੂੰ ਗੁੱਡੀ, ਉੱਠ ਪਿਆ ਨਾ।
ਮਾਮੂ ਮੈਂ ਇੰਨਾ ਕੁ ਟਾਈਮ ਆਇਆ।
ਹੂੰ ਗੀਤੀ ਫੜੀ,
ਬੱਬ ਬੱਬ ਕਿੱਥੇ ਬੱਬ?
ਕੀ ਫੜ,
ਉਹ ਗਲਾਸ ਫੜੀ, ਮੂੰਹ ਤੇ ਨਾ ਮਰਵਾ
ਪਾਣੀ 'ਚ ਖੇਡੀ ਜਾਂਦੀ ਆ।
ਜਾ ਪਾ ਦੇ ਮੰਮੀ।
ਬਸ ਕਰ, ਰੋਟੀਆਂ ਨੂੰ ਗੇੜਾ ਦੇਈ ਜਾਂਦੀ ਆ।
ਬਸ
ਪੰਜਾਹ ਰੋਟੀਆਂ ਖਾ ਲਈਆਂ ਇਹਨੇ।
ਆਟਾ ਮੰਗੋ ਚੱਲੀਏ।
ਆਟਾ ਮੰਗਾ ਕੇ ਜਾਊ ਤੁਹਾਡਾ ਹੁਣੇ।
ਛੇ ਘੰਟੇ। ਉਹ ਨਹੀਂ।
ਇਹ ਮੈਂ ਨਾ ਜਵਾਕ ਹੀ ਸੂਤਰ ਡਿਆ ਕਰਨਾ।
ਜਾ ਜਰੇ ਕੀ ਕਰਦਾ?
ਹੁਣ ਨਹਾਉਣਾ ਵਾ।
ਨਹੀਂ, ਤੂੰ ਰੋਟੀ ਖਾ ਲਾ, ਮੈਂ ਬਾਅਦ
ਐਂਜਲ ਫੜੀ ਆਈ।
ਦੋਵੇਂ ਹੀ, ਦੋਵੇਂ ਹੀ।
ਆ ਗਿਆ।
ਇੰਜ ਦਾ ਸਾਰਾ ਸਮਾਨ ਅੰਦਰ ਰੱਖਿਆ
ਬੂਟ ਨਹੀਂ ਪਾਏ ਤੇ ਲਪੇਟ ਹੀ।
ਹੂੰ ਆ ਫੜੀ
ਹੈ।
ਇੱਕ ਮਿੰਟ, ਬੂਟ ਨਹੀਂ ਪਾਏ ਤੇ ਲਪੇਟ ਕਰੇ।
ਕਦੋਂ ਮੈਂ ਪਾਈ ਨੀ, ਮੈਂ ਉਧਰ ਚੱਪਲਾਂ ਉਧਰੋਂ ਪਾ ਕੇ ਆਇਆ, ਚੱਪਲਾਂ ਹੀ ਪਾਉਣ ਆਈ ਆਪਣੀਆਂ।
ਇਹਨੇ ਫੜ, ਇਹਨੂੰ ਫੜ ਐਂਜਲ।
ਮਾਮੂ ਗੱਡੀ
ਅੰਦਰ ਰੱਖਿਆ ਮੈਂ।
ਜਿੰਨੇ ਚਿਰ ਧੁੱਪ ਨਾ ਨਿਕਲੇ ਅੰਦਰ ਗੁੱਡੀ ਨਹੀਂ ਕਿਸੇ ਨੂੰ ਮਿਲਣੀ।
ਕਿ ਦੇ ਗਾਂ ਇਹਨਾਂ ਨੂੰ ਤੇ ਮੈਂ ਨਵਾਵਾਂ ਇਹਨਾਂ ਨੂੰ ਬਾਅਦ ਚ। ਘੰਟੇ ਦੇ ਡਾਉਣਗੀਆਂ।
ਦੇ ਦੋ।
ਮੈਂ ਇੱਕ ਰੋਟੀ ਲਓ, ਖਾ ਲਓ, ਖਾ ਲਓ।
ਆ ਲੱਗ ਕੇ ਦੇਣਾ।
ਮਾਮੂ ਦੇ ਦੋ।
ਬਸ।
ਹੂੰ, ਪੰਜਾਹ ਤੱਕ ਖਾ ਲੀਆਂ ਨੇ।
ਮਾਮੂ ਦੇ ਦੋ ਗੁੱਡੀ। ਦੇ ਦੋ ਗੁੱਡੀ।
ਇੰਜਲ ਆ ਵੀ ਚੁੱਕ ਲਾ, ਚਾਰ ਦੀਆਂ ਡੱਬੀਆਂ ਚੁੱਕ ਲਾ।
ਆ ਗੁੱਡੀ ਕਿਹਦੀ ਆ?
ਮੇਰੀ ਆਂਗੇ ਸ਼ਬਰੀਨ ਕੌਰ ਦੀ।
ਫੜ।
ਮੇਰੀ ਰੋਟੀ, ਮਾਸੀ ਦੀ ਰੋਟੀ ਹੋਈ। ਅਸੀਂ ਅਸੀਂ ਜਾਂਦੀ ਉਹਨੇ ਪਾਣੀ ਜੁੱਟੇ ਸੁੱਟਦੇ, ਉਹਨੇ ਜੁੱਟੇ ਪਣ। ਤੇਰਾ ਦਿਮਾਗ ਨੀ ਕੰਮ ਕਰ, ਉਹ ਚੁੱਕ ਗਾੜੀਆਂ ਉਧਰ ਸਬਜ਼ੀ ਰੋਟੀ ਦਈ ਉਹਦਾ, ਤੈਨੂੰ ਨੀ ਪਤਾ ਲੱਗਿਆ? ਆ ਇੰਜਰ ਮੇਰੇ ਮਾਸਾ ਨੀ ਪਤਾ ਲੱਗਾ ਇੰਜਰ ਨੂੰ।
ਮੇਰੇ ਢਿੱਡ ਨੂੰ ਕੜਲ ਪੈ ਗਈ ਆ ਤੇ
ਇੱਧਰ ਵੇ, ਮੈਂ ਪਾਣੀ ਪੀਂਦੇ ਕਿਤੇ ਹੱਸ ਜਾਂਦੇ ਜਦੋਂ ਸੁੱਟ ਦੇਣੇ ਆ ਕੀਤੀ ਹੁੰਦੇ।
ਮੇਰੀ ਗੱਲ ਨਹੀਂ ਹੁੰਦੀ, ਮੇਰੇ ਕੜਲ ਪੈ ਜਾਂਦੀ ਢਿੱਡ ਨੂੰ ਤੇ ਇਹਨੂੰ ਫੜੀ ਨੀ ਨੂੰ ਮੇਰੇ।
ਨਿਮਰਤ ਟਾਟਾ ਜੱਜ ਰਾਜੂ ਨਾਲ ਮੈਂ ਨਹਾਉਣਾ, ਮੈਂ ਤੇ ਕੁੜੀਆਂ ਚੁੱਕੀਆਂ ਸਵੇਰ ਦੀਆਂ ਤੇ ਹਿਸਾਬ ਨਾਲ। ਜੈਜ ਟਾਟਾ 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 ਟਾਟਾ। ਅੱਜ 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 ਜੈਜ ਅੱਜ ਅੱਜ ਕਰ ਦੋ ਕਿ ਅੱਜ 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 ਅੱਜ। ਤੇਰੀ ਮਾਂ ਨੇ ਰੋਟੀ ਖਾਣ ਨੂੰ ਨੀ ਹਟਣਾ ਨਾ। ਇਹ ਨਾਨਕਿਆਂ ਦਾ ਆਟਾ ਮੰਗਾ ਕੇ ਜਾਊਗੀ, ਇਹ ਪੇਕਿਆਂ ਦਾ।
ਇੱਕ ਦਿਨ ਰਹਿ ਗਿਆ ਮਾਂ ਮੁਕਾਈ ਜਾਈਏ।
ਨਾ ਨਹੀਂ, ਇੱਧਰ ਵੇ, ਇੱਧਰ ਬੈਠੀ ਵੇ ਠੁੰਮਣ ਲਾ ਗਈ।
ਮਗਰ ਡਿੱਗ ਜਾਣਾ ਵਾ ਓ ਸੰਧੂਆ।
ਜੈਜ ਸਾਡਾ ਘੁੰਡ ਕੱਢੂ, ਉਹਦਾ ਟੋਪੀ ਰਹਿ ਨਹੀਂ ਦਿੰਦੀ, ਚਵਾ ਫਸੀ ਹੋਈ, ਵਾਹ ਵਾਹ ਫਸਿਆ ਇਹਦੇ ਚ।
ਥਾਂ ਲੱਤ ਦੀ ਹੋਏ।
ਟਾਟਾ ਉਹਨਾਂ ਨੂੰ ਕਰਦੀ ਟਾਟਾ।
ਆਵੇ।
ਹਾਏ ਹਾਏ, ਅੱਜ ਅੱਜ ਆ ਮੇਰਾ ਪੁੱਤ, ਅੱਜ ਅੱਜ ਜੱਜੂ ਅੱਜ ਖੜਾ ਹੋ ਕੇ ਤੁਰ ਕੇ ਆਓ, ਤੁਰ ਕੇ। ਇਦਾਂ ਤਾਂ ਫਿਰ ਮੈਨੂੰ ਪਤਾ ਤੂੰ ਆ ਜਾਏਗੀ।
ਉਹ ਭੈਣ।
ਮਿਲ ਗਿਆ, ਮਿਲ ਗਿਆ ਗੁੱਡਾ ਹੁਣ। ਪਾਪਾ ਗੁੱਸੇ ਹੁੰਦੇ ਸੀ, ਪਾਪਾ ਦੇ ਹੱਥ 'ਚ ਡੋਰਾ ਫਿਰ ਗਈ ਤੇ ਫਿਰ ਮੈਂ ਕਿਹਾ ਆਖੇ ਨੀ ਲੱਗਦੇ ਮੇਰੇ। ਪਾਪਾ ਨੇ ਡੰਡਾ ਫੜ, ਡੰਡਾ ਇਹਦੇ ਲਈ। ਹੂੰ, ਇਕੱਠੇ ਕਰ ਲਾ ਸਾਰਾ ਸਮਾਨ ਬਾਲਟੀ, ਤੈਨੂੰ ਬਾਲਟੀ ਚੁੱਕਦੀ ਆ। ਚੁੱਕ ਲੇਗਾ ਬਾਲਟੀ ਹੁਣ? ਘੁੰਡ ਤੇ ਤੇਰਾ ਨਿਕਲਿਆ ਵਾ ਤੇ ਬਾਲਟੀ ਕੋ ਚੁੱਕੀ ਜਾਣੀ ਤੇਰੇ ਤੋਂ।
ਨੋ ਹਰਿਆਣਾ।
ਆਪਣੇ ਜੋਗੀ ਬਣਾਉਣੀ ਚਾਹ।
ਹਾਏ ਨੀ ਪੁੱਤ ਸਾਡਾ ਰੁੱਸ ਗਿਆ ਨੀ, ਰੁੱਸ ਗਿਆ ਨੀ। ਹੋ
ਦੋ ਜਾੜੀਆਂ ਹੈਗੀਆਂ ਅੰਦਰ ਹਾਲੇ ਚਾਹ ਵਾਸਤੇ।
ਲੌਂਗ ਪਾ ਕੇ ਬਣਾ, ਫਿਰ ਮੰਮੀ ਪੀ ਲੂੰਗੀ।
ਲੈ
ਹਾਂ ਨੀ ਕੁੜੀ ਰੁੱਸ ਗਈ ਨੀ, ਉਹਦੀ ਪੈਂਟੀ ਫੜਾ ਉਹਨੂੰ।
ਜਾ ਜਾ ਲੈ ਪੁੱਤ, ਆ ਲੋ ਸੁਣੇ।
ਨਹੀਂ, ਮੇਰਾ ਛੋਣਾ ਝੜ ਚਾਤਾ ਨਹੀਂ ਕਹਾਂ ਕੁੜੀਓ।
ਮੰਮੀ, ਮੇਰੀ ਕੁੜੀ ਫੜ ਲਓ, ਡਿੱਗ ਚੱਲੀ।
ਨਹੀਂ ਡਿੱਗਦੀ, ਮੈਂ ਕੋਲ ਆ। ਆ ਵੀ ਮਾਂ ਮਾਂ ਕਰੀ ਜਾਂਦੀ ਆ। ਆਹ ਕਾਕਾ ਰੋਣ ਡਿਆ।
ਉਹਨੇ ਪੈਂਟੀ ਤੋਂ ਰੱਟਾ ਪਾ ਕੇ ਬੈਠੀ ਉਹ ਆਂਦੀ ਮੈਨੂੰ ਸਮਾਨ ਦੋ, ਬਾਲਟੀ ਚ ਪਾਉਣਾ ਮੈਂ।
ਆ ਕੀ ਪੈਂਟੀ ਲਈ ਮੇਰੀ।
ਬਾਅਦ ਚ ਧੁੱਪ ਪਜਾਮੀ ਕੇ ਚੱਲੀ ਚਾਹ ਪੀ ਜਾ।
ਇਹ ਵੱਡੀ ਹੋ ਕੇ ਪੂਰਾ ਕਰਿਆ ਕਰੂਗੀ ਇਹ ਤਮਾਸ਼ਾ ਨੇ ਰੋ- ਕਰਨਾ ਹੈ।
ਨਹੀਂ, ਛਿੱਤਰ ਵੀ ਖਾਇਆ ਕਰੂ।
ਨਹੀਂ ਨਹੀਂ
ਚਿੱਤਰ ਖਾ ਕੇ ਦਾਦੀ ਆਂਦੀ ਏ।
ਨਹੀਂ ਤੇ ਫਿਰ ਗੱਲ ਸਹੀ ਆ ਨਾ,
ਆਏ
ਜੈਜ।
ਰੋਟੀ ਤੇ ਲੱਗ ਹੀ ਜਾਇਆ ਕਰਨੀ ਫਿਰ।
ਆਏ ਜੇ ਨਹੀਂ ਪੁੱਤ, ਪੈਂਟੀ ਦੇ ਦੇ ਮੈਨੂੰ, ਮੈਂ ਧੋਦਾ ਮੈਂ ਧੋਦਾ।
ਫਿਰ ਲਿਹਾਜ਼ ਤੇ ਹੁੰਦਾ, ਫੇਰ ਹੁੰਦਾ ਖਾਣ ਪੀਣ ਦਾ ਲਿਹਾਜ਼। ਜੇ ਅੜੀ ਕੀਤੀ ਤੇ ਫਿਰ ਛਿੱਤਰ ਹੀ ਆ।
ਹਾਏ।
ਹੁਣ ਪਿਆਰੀ ਲੱਗਦੀ, ਮੁੜ ਕੇ ਹੋਰ ਦੋ ਛੱਡਿਆ ਕਰਨਾ ਐ ਦਵਾਂ ਤੇ।
ਲੈ ਲੈ ਪੁੱਤ, ਲੈ ਲਾ ਲੈ ਲੈ ਛੋੜੇ, ਲੈ ਲੋ ਲੈ ਲੋ ਲੈ ਲੋ ਲੈ ਲੋ
ਚੱਲ ਲੈ ਲਾ।
ਕਿਉਂ ਜੱਜੂ, ਇਸ ਤਰ੍ਹਾਂ ਹੀ ਆ ਤਾਂ ਕਰਨੀ ਜਿਸ ਤਰ੍ਹਾਂ
ਲੈ ਲੋ।
ਹਾ ਕਿੱਡੀ ਢੀਠ ਵੇਖ ਲੈ।
ਉਹ ਖਾਂਦੇ ਨੀ ਮਿੰਟ ਮਿੰਟ ਤੇ,
ਰੱਸੀ ਮੈਂ ਕਿਹਾ ਮਾਂ ਦਾ ਕਰਕੇ ਰੱਸੀ, ਉਹ ਤੇ ਰੱਸੀ ਉਹ ਪੈਂਟੀ ਕਰਕੇ ਹੀ ਪੇੜ।
ਉਹ ਮਿੰਟ ਮਿੰਟ ਤੇ ਉਹ ਵੀ ਰੁੱਸਦੇ ਖਾਂਦੇ ਨੀ ਕੁੱਟ, ਉਹ ਵੀ ਕੁੱਟ ਖਾਂਦੇ ਨੀ ਮਿੰਟ ਮਿੰਟ ਤੇ।
ਉਹਨੇ ਫੇਰ ਖੋਲੀ, ਫੇਰ ਲਾਉਣ ਲੱਗ ਪਈ।
ਹੁਣ
ਜੈਜ
ਆ ਜੇ ਮੇਰੇ ਸੋਹਣਾ ਜਿਹਾ ਇੱਧਰ।
ਗਲੇਡੂ ਵੇਖੋ, ਗਲੇਡੂ। ਜੈਜ ਗਲੇਡੂ ਕਰਤਾ ਉਹਨੇ ਆਪਣੇ। ਆ ਵੇਖੋ ਜੀ ਵੇਖੋ, ਜੈਜ ਦੀ ਗਲੇਡੂ ਹੈ। ਮੋਤੀ ਕਿੱਥੇ ਤੱਕ ਆਏ ਆਪਣੇ? ਚੱਲ ਧੋ ਕੇ ਲੈ ਕੱਪੜੇ ਸਾਰੇ, ਬਾਲਟੀ ਚ ਪਾ ਲਏ ਹੁਣ। ਚੱਲ ਧੋ ਕੇ ਲੈ ਕੱਪੜੇ ਹੁਣ। ਲੜਾਈ ਕਰਦੀ ਨਾ, ਕੱਪੜੇ ਸਾਰੇ ਮੈਨੂੰ ਦੇ ਦੋ। ਉਹਨਾਂ ਨੂੰ ਧੋ ਕੇ ਲਿਆ ਹੁਣ। ਆਹੋ
ਹਾਂ, ਚਾਦਰ ਤੂੰ ਨਹੀਂ, ਤੂੰ ਬਾਲਟੀ ਫੜ ਲਈ, ਬਾਲਟੀ ਹੋਰ ਲੈ ਜਾ, ਰੱਸਾ ਨਾ ਪਾ ਲਈ, ਰਹਿਣ ਦੇ ਇਹ, ਰਹਿਣ ਦੇ ਤੂੰ ਬਾਲਟੀ ਹੋਰ ਲੈ ਜਾ, ਚੌਂਕੇ ਤੇ ਲੈ ਜਾ
ਪੁੱਤ, ਬਾਲਟੀ ਦੇ ਸੋਨੇ, ਬਾਲਟੀ ਦੇ
ਸੋ ਜਾ।
ਬਾਲਟੀ।
ਲੜਾਈ ਦੀ ਪੰਡ, ਲੜਾਈ ਦੀ ਪੰਡ।
ਦੇ ਦੋ। ਤੁਸੀਂ ਆ ਲੈ ਲਓ, ਆ ਤੁਸੀਂ ਲੈ ਲਓ, ਸਾਰਾ ਸਮਾਨ ਲੈ ਲਓ ਤੁਸੀਂ, ਬਾਲਟੀ ਮੈਨੂੰ ਦੇ ਦਿਓ।
ਪਤਾ ਵੀ ਲੱਗਦਾ ਹੈ ਕੌਣ ਆ।
ਰੱਟੇ ਦੀ ਦੁਕਾਨ ਹੀ ਹੈ।
ਆਏ ਆਏ ਹਾਏ, ਸਾਹ ਕਿੱਦਾਂ ਤੇ ਚੜਾਉਂਦੀ ਆ।
ਉਹ ਮੇਰੇ
ਉਹ ਤੇ ਉਹਨੇ ਲੈਣਾ, ਉਹਨੇ ਬਾਲਟੀ ਲੈਣੀ ਉਹਨੇ।
ਮੈਨੂੰ ਪਤਾ ਵਾ। ਚੱਲ ਆ ਜਾ ਮੇਰੇ ਕੋਲ।
ਨਹੀਂ,
ਆ ਲੋ, ਲੈ ਲਓ।
ਆ ਲਓ,
ਮਾਰਵਾ ਇਹ ਮਿਲਦਾ ਤੁਹਾਨੂੰ, ਸੋਹਣੀ ਲੱਗਦੀ ਜ਼ਿਆਦੀ
ਆ ਦੇ ਦੋ ਫਿਰ, ਆ ਦੇ ਦੋ ਸਾਨੂੰ,
ਕਿਉਂ ਕੁੜੀ ਨੂੰ ਰਵਾਉਂਦੀ ਆ ਵਿਚਾਰੀ ਨੂੰ?
ਆ ਦੇ ਦੋ ਨਾ ਫਿਰ।
ਇਹਨੇ ਫੇਰ ਹੀ ਮਾਰਨਾ ਸ਼ੁਰੂ ਕਰ ਦੇਣਾ ਆਪਦਾ।
ਚੱਲ ਲੈ ਲੈ ਮੇਰਾ ਪੁੱਤ। ਨਾ ਨਾ ਹੀ ਨਹੀਂ ਮੇਰੇ ਪੁੱਤ ਨੂੰ ਕਿਉਂ ਸਤਾਉਂਦੀਆਂ?
ਚਲ ਬਾਲਟੀ ਲੈ ਲਈਏ, ਬਾਲਟੀ ਦੇ ਦੇ, ਬਾਲਟੀ ਦੇ ਦੇ।
ਇਹ ਚੰਨੂ ਵਰਗੀ ਹੂ, ਚੰਨੂ ਨਹੀਂ ਲੀੜੇ ਇਕੱਠੇ ਕਰ ਲਏ ਆਪਦੇ ਉੱਥੇ ਪੱਟ ਚ, ਆਪਦੇ ਆਪਦੇ ਲੀੜੇ ਇਕੱਠੇ ਕਰ ਲਏ ਆਈ।
ਆਹੋ, ਰਹਿਣ ਦੀ ਨੀ ਭੈਣੇ, ਹੋਰ ਲੈ ਲਓ ਬਾਲਟੀ ਕਿਤੇ। ਬਾਲਟੀਆਂ ਤੁਹਾਡੇ ਘਰੇ ਘੱਟ ਆ ਕੋਈ?
ਆ ਬਲਦੀਪ ਕੇ ਲਾਗੇ ਵੀ ਖਿੱਲਰੇ ਸੀ, ਉਹਨਾਂ ਦੇ ਲੀੜੇ ਨਹੀਂ ਲਏ, ਆਪਦੇ ਆਪਦੇ ਇਕੱਠੇ ਕਰ ਲਏ।
ਆਖ
ਹਾਂ ਅੱਛਾ, ਆਏ ਬਾਲਟੀ ਵਿੱਚ ਸਾਰਾ ਕੁਝ
ਬੜਾ ਦਿੱਤਾ ਸੋਹਣੀ ਲਈ ਵੀ।
ਆ ਲੈ,
ਪਾਉਣਾ ਮੈਂ।
ਕਿੱਡੀ ਢੀਠ ਈ।
ਆਖ ਲੈ, ਤੇ ਆਪਣੀ ਨਵੀਂ ਬਾਲਟੀ ਲਓ ਤੁਸੀਂ।
ਥੋੜੀ ਵੱਡੀ ਆ ਨਾ, ਵੱਡਾ ਲੀੜਾ ਵੀ ਸਿਆਣ ਲਿਆ ਕਰਨਾ ਇਹਨੇ, ਲੀੜਾ ਵੀ ਸਿਆਣ ਲਿਆ ਕਰਨਾ।
ਹਾਂ, ਆਵੇ ਆਵੇ।
ਇਹ ਮੇਰਾ ਤੇ ਆ ਤੁਹਾਡਾ।
ਲੈ ਲਓ ਹੁਣ ਦੋਵਾਂ ਦੀ ਖੋਹ ਮਾਈ।
ਇਹ ਮੂੰਹ ਤੇ ਨਾ ਮਾਰ ਲਾ।
ਇੱਕ ਸੈਕਿੰਡ।
ਨਿਮਰਤ ਨੇ ਕੀਤੀ ਸੀ ਵੈਸੇ।
ਚੱਲ ਹੋ ਗਈ ਚੁੱਪ ਹੁਣ, ਹੋ ਗਏ ਨਾਸਾਂ ਤੇ ਅੱਖ- ਅੱਖਾਂ 'ਚ ਅੱਥਰੂ।
ਅਸੀਂ ਜਾਣ ਘਰੋਂ ਆਏ ਮੈਂ ਕਿਹਾ ਤੁਹਾਡੇ। ਉਹਦੀ ਮੇਜ਼ ਦੀ ਆ ਨਾ ਬਾਲਟੀ ਵੀ ਮੰਮਾ, ਉਹਦੀ ਮੇਜ਼ ਦੀ ਬਾਲਟੀ ਵੀ।
ਹੁਣ ਸੁੱਖ, ਹੁਣ ਸਹੀ ਹੋ ਗਿਆ ਵਾ।
ਮੇਰੀ ਗੋਜੀ ਪਾੜ ਦੇ ਸਾਰੇ ਜਣੇ।
ਜੱਜ ਕੋਕੋ ਕਿੱਥੇ ਆ? ਕਿੱਥੇ ਕੋਕੋ? ਜੈ ਦੀ ਕੋਕੋ ਕਿੱਥੇ ਆ?
ਇਹ ਨਹੀਂ।
ਜੈ, ਤੇਰੀ ਕੋਕੋ ਕਿੱਥੇ ਆ?
ਪਰ ਤੂੰ ਇਹਨੂੰ ਫੜੀ, ਇਹਨੂੰ ਫੜੀ, ਇਹਨੂੰ ਫੜੀ। ਉਹਦਾ ਪਾੜ ਦੇ ਹੁਣ ਗੁੱਡਾ।
ਚੰਗਾ ਪਾਟੂਗੇ ਤੇ ਫੇਰ ਹੀ ਨਹਾਉਣਾ ਇਹਨਾਂ ਨੇ, ਉਹਦਾ ਕਿੱਥੇ ਨਹਾਉਣਾ ਇਹਨਾਂ ਨੇ। ਜੈਜ ਕੋਕੋ ਕਿੱਥੇ ਕੋਕੋ?
ਕੰਮ ਪੈਰ ਧੋ ਕੇ ਨਾ ਚੱਪਲਾਂ ਪਾ ਲਿਆ ਕਰ, ਚੱਪਲਾਂ ਨੂੰ ਕੁਛ ਨਹੀਂ, ਚੱਪਲਾਂ ਧੋ ਆਪਣੀ, ਪੈਰੀ ਪਾ, ਪੈਰੀ ਧੋ ਕੇ ਚੱਪਲਾਂ।
ਕੋਈ ਸੌਸ ਨਹੀਂ ਸਵਾਦ ਨਹੀਂ ਕਿੱਦਾਂ ਸਵਾਦ ਲੱਗਣਾ।
ਉਹ ਲੰਮੇ ਪਿਆ ਸੀ ਥੜੇ ਤੇ।
ਮੈਂ ਵੀ ਨਹੀਂ ਆ, ਮੈਨੂੰ ਪੇਟ ਪੂਜਾ ਕਰ ਲੈਂਦਾ, ਫਿਰ ਮੈਂ ਕੰਮ ਕਰੂੰਗੀ ਦੂਜਾ।
ਮੇਥਰੇ ਪਾਏ ਨਾ ਵਿੱਚ।
ਮੇਥਰੇ ਬਾਈ, ਹਾਂ ਮੇਥੀ ਲੱਗਣ ਦੀ ਹੈ ਨਾ,
ਮੇਥਰੇ ਦੇ ਉਹ
ਸਵਾਦ ਬਣੇ ਪਕੌੜੇ।
ਉਹ ਪਲੇਟ ਚ ਪਾ ਦੋ ਫਿਰ ਮੈਨੂੰ।
ਉਦਾਂ ਤੇ ਲੈ ਆਈ ਮੈਂ ਕੱਢ ਕੇ ਤੇ ਛੇਤੀ ਛੇਤੀ।
ਕੋਈ ਨਹੀਂ, ਮੈਂ ਤਾਂ ਤੈਨੂੰ ਖਾਈ ਜਾ।
ਮੈਂ ਨਹੀਂ ਭਰਾਵਾ, ਉਹ ਨਾ ਆਂਦਾ ਮੈਂ ਬਾਹਰ ਮੁੰਡੇ ਨੂੰ ਦੇ ਕੇ ਆਇਆ ਤੇ ਉਹਨੂੰ ਦੇਣੇ ਆ।
ਕੀ ਨਾਨੀ ਦੇਣ ਲੱਗਿਆ?
ਬਹਾਨਾ ਮੁੰਡੇ ਨੂੰ ਦੇ ਕੱਢ ਕੇ ਦੇ ਗਣੇ। ਤਿੰਨ ਪਲੇਟਾਂ ਗਾੜੀ ਰੱਖੀਆਂ, ਵਿਹਲੀ ਕਰ ਗਈ ਕੱਲੀ ਭੁੱਖੜ ਜੀ।
ਇਹ ਚ ਫੁੱਲ ਬੜੀਆਂ ਹੁੰਦੀਆਂ ਈ।
ਇਹਨੂੰ ਨਹੀਂ ਮਿਲੇ ਪਕੌੜੇ, ਉਹਨੇ ਵੀ ਠੂਣੇ।
ਹਾਏ ਜੈਜ ਦੀ ਲੱਖੇ ਨਹੀਂ ਰੱਖ ਲੈਣੇ ਦੋ ਤਿੰਨ ਉਹਦੇ ਵਾਸਤੇ ਵੀ। ਉਹਦਾ ਚੇਤਾ ਹੀ ਨਹੀਂ ਕਿਸੇ ਨੂੰ, ਸਾਰਾ ਟੱਬਰ ਖਾ ਕੇ ਰੱਜ ਗਿਆ ਤੇ ਉਹਦਾ ਚੇਤਾ ਹੀ ਨਹੀਂ।
ਤੇ ਫਿਰ ਫੇਰ ਉਹਨੂੰ ਪਲੇਟ ਦੇਣੀ ਆ ਖਾਲੀ।
ਰਹਿਣ ਦੋ ਪਰੇ ਉਹਨੂੰ, ਹੁਣ ਦੇਣੇ ਪਕੌੜੇ
ਆ ਫੜ ਲੈਣੀ ਆਪਣੀ ਕੁੜੀ ਦੀ ਪਕੌੜੇ।
ਆ ਦੇਣੇ ਆ ਆਹ ਨਾਨੀ ਨੂੰ ਦੇਣੇ ਆ?
ਜੈਜ ਵਾਸਤੇ ਰੱਖ ਲਓ। ਆਹੋ ਰਹਿਣ ਦੋ ਪਰੇ ਹੁਣ।
ਰਹਿਣ ਦੋ ਵੀ ਆ ਕੀ ਦੇਣੇ, ਕੀ ਕਹੂਗਾ ਕੀ ਦਿੱਤਾ
ਆਹ ਪੂਰ ਚੂਰ ਜਾ
ਉਹ ਵਿਚਾਰਾ ਖਲਾਰ ਕੇ ਆਇਆ, ਉਹ ਭਾਵੇਂ ਸਵਾਦ ਲਾਉਂਦੇ ਆਵੇ ਮੂੰਹ।
ਇਹਨੇ।
ਜੈਜ ਲਈ ਰੱਖ ਲੈਣਾ ਵਿਚਾਰੇ ਲਈ।
ਆ ਰਹਿਣ ਦੋ ਜਾਈ ਦੇ ਹੁਣ, ਕਿਸੇ ਨੇ ਨਹੀਂ ਹੱਥ ਲਾਉਣਾ।
ਆ ਟਿੱਕੀਆਂ ਜਿਹਾ ਖਾ ਜਾਓ ਤੁਸੀਂ, ਟਿੱਕੀਆਂ ਜਿਹਾ ਖਾ ਜਾਓ, ਜੈਜ ਲਈ ਪਕੌੜੇ ਰਹਿਣ ਦੋ।
ਆਹ ਖਾ ਕੇ ਵੇਖੋ ਨਾ, ਖਾਣ ਵਾਲੀ ਚੀਜ਼ ਆ ਉਹ, ਟੇਸਟ ਤੇ ਵੇਖੋ ਉਹਦਾ।
ਮੈਂ ਖਾ ਹਟੀ ਅੱਗੇ, ਮੈਂ ਉੱਥੇ ਕਿੰਨੇ ਖਾ ਗਈ ਮੈਂ।
ਮੈਂ ਖਾ ਹਟੀ ਆ, ਮੈਂ ਨਿਆਣਿਆਂ ਦੇ ਖਾ ਹਟੀ ਆ।
ਹੂੰ।
ਸਬਜ਼ੀ ਚ ਪਾਇਆ ਲੱਗੇ ਚੂਰਾ ਇਹ।
ਇਹਨਾਂ ਨੇ ਪੂਰ ਚੂਰ ਨਹੀਂ ਛੱਡਣਾ।
ਹੂੰ।
ਹਾਂ, ਇਹਨਾਂ ਨੇ ਪੂਰ ਚੂਰ ਨਹੀਂ ਛੱਡਣਾ, ਪਕੌੜੇ ਤੇ ਖਾ ਲਏ ਆ।
ਨਹੀਂ ਤਾਂ ਆਲੂਆਂ ਚ ਪਾ ਦੋ ਭਾਵੇਂ ਤੇ
ਆਹੋ ਹਾਂ ਵੀ ਤਾਂ ਖਾ ਲਓ ਤੇ ਦੱਸ ਜੇ ਢਿੱਡ ਨਹੀਂ।
ਆਲੂਆਂ ਚ ਪਾ ਲਓ ਭਾਵੇਂ ਤੇ।
ਇੰਨੇ ਕੀ ਆਲੂਆਂ ਚ ਪਾਉਣੇ
ਆਹੋ ਆਹ ਢਿੱਡ ਤੇ ਭਰ ਲੈਂਦੇ, ਆਲੂਆਂ 'ਚ ਫਿਰ ਪੈ ਜਾਣਗੇ।
ਹਨਾ।
ਬੱਦਲ ਵੀ ਕਿਤਰਾ ਆਇਆ।
ਧੋਤੇ ਵਾਲ ਤੇ ਵਾਲ ਖਰਾਬ ਕੀਤੇ ਈ। ਕਿੱਡੇ ਭੈੜੇ ਵਾਲ ਲੱਗਣ ਦੇ ਤੇਰੇ, ਡਰਾਈ ਡਰਾਈ ਹੋ ਗਈ ਜਿਆਦੇ। ਕਿਹੜਾ ਸ਼ੈਂਪੂ ਲਾਇਆ ਏ?
ਅੱਜ ਸ਼ੈਂਪੂ ਦੂਸਰਾ ਵਰਤ ਲਿਆ ਨਾ ਮੈਂ।
ਕਿਹੜਾ? ਅੱਗੇ ਤੀਸਰਾ ਵਰਤਦੀ ਨਹੀਂ ਆ।
ਅੱਗੇ ਮੈਂ ਆਪਣਾ ਮੈਟ੍ਰਿਕਸ ਦਾ ਵਰਤੀ ਨਹੀਂ, ਹੁਣ ਡੱਬ ਦਾ ਵਰਤਿਆ।
ਨਵੇਂ ਨਾ ਮੈਂ ਹਰ ਮੈਂ ਮੰਮੀ ਤੇਰੇ ਵਰਗੀ ਆ, ਜਿਹੜਾ ਹੱਥ ਚ ਆ ਜਾਏ ਉਹ ਲਾ ਲੈਂਦਾ ਨਾ ਗੁਰਜੀਤ, ਵਧਣੇ ਤੇ ਹੈਗੇ ਨਹੀਂ, ਐਵੇਂ ਪੈਸੇ ਫੂਕੀ ਜਾਓ।
ਮੈਂ ਤਾਂ ਆਪ ਨਹੀਂ ਬਾਈ ਵਰਤਦੀ,
ਆਪਾਂ ਨਾ ਕਦੀ ਕਰੀਮ ਸਿਆਲ ਚੜਾਈ ਦੀ ਗੱਲਾਂ ਫੁੱਟੀ ਨਾ, ਮੈਂ ਤਾਂ ਕਦੇ
ਨਾ ਕਦੀ ਲਾਇਆ ਨਾ।
ਤੇ ਉਹ ਮੇਰੀ ਰਖਾਈ ਉਦੋਂ
ਕਰੀਮ ਵੀ ਨਹੀਂ ਲਈ।
ਸਿਆਲਾ ਨਿਕਲ ਗਿਆ ਹੁਣ ਬਾਅਦ ਚ, ਬਾਅਦ ਚ
ਤੇ ਉਹ ਉਦਾਂ ਹੀ ਪਈ ਲੈ ਲਾ ਉਹਨੂੰ ਲੈ ਜਾ।
ਉਹ ਲੈ ਜਾਣੀ ਮੈਂ
ਸਿੱਧੂ ਮੂਸੇਵਾਲਾ ਨਿਕਲ ਗਿਆ।
ਲੈ ਜਾ ਤੇ ਇੱਥੇ ਕਰਦੀ ਫਿਰ ਲਾਉਣੀ ਨੀ ਚੱਜ ਨਾਲ।
ਹੁਣ, ਬਸ ਦੇ ਦੇ ਮੈਨੂੰ। ਉਹ ਤੁਸੀਂ ਚੀ- ਤਰੀਕਾਂ ਲੰਘਾ ਕੇ ਮੁੜ ਕੇ ਉਹ ਚੁੱਲ੍ਹੇ 'ਚ ਸੁੱਟਣੀਆਂ ਹੁੰਦੀਆਂ।
ਅਸੀਂ ਕਿਹੜਾ ਲਾਉਣੇ ਆ?
ਆਹ ਹਾਂ, ਏਦਾਂ ਹੀ ਸੋਹਣੇ ਗਏ, ਵਾਧੂ ਸੋਹਣੇ ਅਸੀਂ ਪਾ ਕੇ ਮਾਸਾ ਫੱਬ ਜਾਈਦਾ ਇੰਨੇ ਬੜਾ।
ਉਹ ਸੌਂਸ ਦਾ ਕਿੱਡਾ ਵੱਡਾ ਡੱਬਾ ਵਾ ਤੁਹਾਡੇ ਪਿਆ, ਉਹਦੀ ਡੇਟ ਲੰਘ ਗਈ
ਮੈਂ ਜੱਗੇ ਨੂੰ ਆਂਦੀ, ਮੈਂ ਕਿਹਾ
ਇਹ ਜਗਜੀਤ ਲਿਆ ਮੈਨੂੰ ਲੱਗਦਾ
ਆ, ਅੱਧੇ ਦੇ ਅੱਧਾ ਉਂਝ ਹੀ ਪਿਆ ਉਹ।
ਹੋਇਆ ਤੇ ਵੇਖ ਇਹਦੇ ਦਾਗ ਵੇਖਣ ਹੋ ਗਏ ਉਹਦੇ, ਇਹਦੇ ਵੀ ਜ਼ਿਆਦਾ ਹੋ ਗਈ ਉਤਰਾ ਹੀ ਹਨਾ।
ਹੈ।
ਮਗਰੋਂ ਝਾਕਦੇ ਉਦੋਂ ਨੂੰ।
ਮਾਸੀ ਜੀ।
ਨਹੀਂ ਪਿਆ ਫਰਕ ਅੱਗੇ ਨਾਲੋਂ ਪਰ ਜ਼ਿਆਦੇ ਸੀ।
ਪਹਿਲੇ ਤਾਂ ਖਰੁੰਦੇ ਬੜੇ ਸੀ ਨਾ।
ਗੁਰੂ ਤੇਰੇ ਟੋਏ ਜੇ ਪੈ ਗਏ, ਤੂੰ ਤੇ ਨਹੀਂ ਪੁੱਟੇ? ਕਿੰਨੇ ਟੋਏ ਪੈ ਗਏ ਆ।
ਚੰਗਾ ਤੇ ਵਿਆਹ ਵਾਲੀ ਕੁੜੀ ਵੇਖ ਕੇ ਚੰਗਾ ਨਾ ਕਰੂ ਪਹਿਲਾਂ ਹੀ।
ਓਏ ਪਏ ਇਹਦੇ।
ਥੋੜਾ ਮੁੱਦਰੋ ਛੜਾ ਵੱਜਿਆ ਕਰਨਾ ਇਹਨੂੰ, ਕਹਾਂ ਕਹਾਂ ਛੜਿਆਂ ਦੇ ਘਰ ਜਾਣਾ।
ਨਾ ਕਰੂ।
ਛੜਿਆਂ ਨਾਲ ਦੀ ਜ਼ਿੰਦਗੀ ਥੋੜਾ ਇਹ।
ਮਨਪ੍ਰੀਤ ਦਾ ਜਿਹੜਾ
ਹਮ।
ਨਾ ਦੋ ਛੜਾ ਕੇ ਰੱਖਾਂਗੇ।
ਦੋ ਚਾਰ ਭਾਂਡੇ ਲੈ ਆਨੇ, ਚੁੱਲ੍ਹਾ ਲੈ ਆਣਾ ਮੰਡ ਚ ਪੱਕੇ ਡੇਰੇ।
ਮਨਪ੍ਰੀਤ
ਨਾਲ ਇੱਕ ਦੋ ਛੜੇ ਹੋਰ
ਅੱਜ ਅੱਗੇ ਕੁੜੀ ਨੂੰ ਮੁੰਡਾ ਪਸੰਦ ਆ ਤਾਂ ਦੱਸਿਓ ਸਾਨੂੰ।
ਅਸੀਂ ਤੇ ਦੂਜਾ ਨੀ।
ਆ ਮੂੰਹ ਵੇਖ ਲਿਓ, ਨਾ ਕਰ ਦਿਓ ਨਾਲ ਹੀ।
ਮਨਪ੍ਰੀਤ ਦਾ ਚੁੱਕ ਲਈ ਕੁੜੀ ਆਪਣੀ
ਇਹ ਤੇ ਵਾਹਿਗੁਰੂ ਨੇ ਜੋ ਕੀਤਾ ਤੇ ਉਹ ਤੇ ਉਹ ਤਾਂ ਵਾ, ਤੇ ਉਹ ਹਟ ਜਾਣੇ ਮਹੀਨੇ ਦੋਵਾਂ ਮਹੀਨੇ ਤੱਕ, ਚਿਕਨ ਪੌਕਸ ਤੱਕ ਦਾ ਗਏ।
ਆਹ ਤੇ ਰੱਖਿਆ। ਨਾਨੀ ਨੂੰ ਫੜਾ ਦੇ, ਨਾਨੀ ਨੂੰ ਫੜਾ ਦੇ।
ਲੈ ਉਹ ਵੀ ਆਇਆ ਜੋਤਾ। ਇਹ ਕੰਦਾ ਆ, ਮੈਂ ਤੇ ਵੇਖਿਆ ਹੀ ਨਹੀਂ।
ਤੇ ਉਹਨੇ ਪਕੌੜੇ ਵੀ ਖਾ ਲਏ, ਉਹਨੂੰ ਦੇ ਕੇ ਹਟੀ ਪਕੌੜੇ ਅੱਗੇ।
ਮੈਂ ਤੇ ਦੇਖਿਆ ਹੋਣਾ, ਮੈਂ ਨੀ ਉਧਰ ਨਜ਼ਰ ਨਹੀਂ ਮਾਰੀ ਮੇਰੇ।
ਇਹ ਆਪਣੇ ਨਿਆਣਿਆਂ ਨੇ ਜਦੋਂ ਖਾ ਲਏ ਉਦੋਂ ਆਇਆ ਬਾਅਦ ਵਿੱਚ।
ਅੱਛਾ।
ਹੁਣ ਖਾਦੇ ਨਹੀਂ ਗਏ, ਹੁਣ ਉੱਤੇ ਪਲੇਟ ਰੱਖਤੀ।
ਕਿਹੜੇ ਖਾ ਲਿਓ ਹੁਣ?
ਖਾ ਲਓ ਨਾ, ਡਾਂਗਾਂ ਖਰਾਬ ਕਰ ਲੈਂਦੇ।
ਆ ਭੂਰ ਝੂਰ
ਮੈਂ ਕਿਹਾ ਤੇਲ ਜਿਹਾ ਵਾ ਸੰਗ ਜਿਹਨੂੰ ਆਈ।
ਮੰਮੀ ਵਿੱਚ ਸੁੱਟ ਦਿਓ, ਸਬਜ਼ੀ ਸੁੱਟ ਦਿਓ।
ਆ ਬੰਦ ਕਰੋ ਨਾ ਮਾੜੀ ਜਿਹੀ ਹੋਣੀ।